ਜੀ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ Sahib Khushi vlog. ਤੇ welcome ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਵੀਡੀਓ ਬਹੁਤ ਵਧੀਆ ਹੈ। ਕੱਲ ਮੈਂ ਵਾਅਦਾ ਕੀਤਾ ਸੀਗਾ ਇੱਕ ਮੈਂ ਟੈਬਲੇਟ ਬਾਰੇ ਦੱਸਾਂਗੀ, ਜਿਹਨੂੰ ਖਾ ਕੇ ਨਾ ਤੁਸੀਂ ਆਪਣੀ ਜਿਹੜੀ wrinkle ਨੇ ਨਾ, ਇਹਨਾਂ ਦੀ ਰੋਕਥਾਮ ਕਰ ਸਕਦੇ ਹੋ, pigmentation ਦੀ ਰੋਕਥਾਮ ਕਰ ਸਕਦੇ ਹੋ, ਜਿਹੜੀਆਂ ਬੱਚਿਆਂ ਦੇ ਪਿੰਪਲ ਸਟਾਰਟ ਹੋ ਗਏ ਨੇ ਆਣੇ, ਉਹਨਾਂ ਦੀ ਰੋਕਥਾਮ ਕਰ ਸਕਦੇ ਹੋ, ਜਿਨ੍ਹਾਂ ਦੇ ਦਾਗ ਧੱਬੇ ਨੇ ਉਹਨਾਂ ਦੀ ਰੋਕਥਾਮ ਕਰ ਸਕਦੇ ਹੋ, ਤੇ skin ਇੱਕਦਮ ਯੰਗ ਟਾਈਪ ਤੁਸੀਂ ਬਣਾ ਸਕਦੇ ਹੋ। ਅਗਰ ਤੁਸੀਂ ਪੰਜਾਹ ਸਾਲ ਦੇ, ਚਾਲੀ ਸਾਲ ਦੇ ਲੱਗਦੇ ਪਏ ਹੋ ਨਾ, ਕਈ ਕਮੈਂਟ ਮੈਨੂੰ ਆਏ, ਕਈ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਕਹਿੰਦੇ ਕਿ ਦੀਦੀ ਸਾਡੀ ਏਜ ਸਿਰਫ ਮਤਲਬ ਕਿ ਚਾਹੇ ਤੇਤੀ ਹੈ, ਚਾਹੇ ਚਾਲੀ ਹੈ, ਹਨਾ, ਤੇ ਚਾਹੇ ਹੈਗੀ ਹੈ ਮਤਲਬ ਕਿ ਤੀਹ ਦੇ ਉੱਪਰ ਉੱਪਰ ਦੇ ਵਿੱਚ ਦੀ ਹੈਗੀ, ਤੇ ਪਰ ਕਹਿੰਦੇ ਅਸੀਂ ਲੱਗਦੇ ਸੱਠ ਸੱਠ ਸਾਲ ਦੇ, ਪੰਜਾਹ ਪੰਜਾਹ ਸਾਲ ਦੇ, ਸਾਡੀ ਏਜ ਦੇਖਣ ਨੂੰ ਲੱਗਦੀ ਵੀ ਸਾਨੂੰ ਕਹਿੰਦੇ ਆ ਕਿ ਤੁਸੀਂ ਇੰਨੇ ਸਾਲ ਦੇ ਹੋ, ਹਨਾ। ਤੇ ਇਹ ਹੁੰਦਾ ਜੀ ਤੁਸੀਂ ਜਿਹੜੀ ਨਾ ਧਿਆਨ ਨਹੀਂ ਰੱਖਦੇ ਆਪਣੀ skin ਦਾ। ਇੱਕ ਮੈਂ ਵੀਡੀਓ ਵੈਸੇ ਬਣਾਈ ਹੋਈ ਹੈ ਕਿ ਕੀ ਮੈਂ ਖਾਣੀ ਪੀਣੀ, ਉਹ ਵੀ ਵੀਡੀਓ ਅੱਜ ਸ਼ਾਮ ਨੂੰ ਆਵੇਗੀ। ਪਹਿਲਾਂ ਮੈਂ ਤੁਹਾਨੂੰ ਇਹ ਟੈਬਲੇਟ ਬਾਰੇ ਦੱਸਣੀ ਹੈ। ਇਹ ਟੈਬਲੇਟ ਕਿਹੜੀ ਹੈਗੀ ਜਿਹੜੀ ਤੁਸੀਂ ਖਾਣੀ ਹੈਗੀ ਹੈ? ਇਹ ਟੈਬਲੇਟ ਹੈਗੀ ਹੈ ਲਿਮਸੀ, ਲਿਮਸੀ ਨਾਂ ਦੀ ਗੋਲੀ ਹੈਗੀ ਹੈ ਇਹ ਟੈਬਲੇਟ, ਠੀਕ ਹੈ, ਲਿਮਸੀ ਨਾਂ ਦੀ ਹੈ। ਇਹ ਹੈਗੀ ਹੈ ਮਤਲਬ ਕਿ ਵਿਟਾਮਿਨ ਸੀ, ਇਹਦੇ ਵਿੱਚ ਭਰਪੂਰ ਮਾਤਰਾ ਵਿੱਚ ਵਿਟਾਮਿਨ ਸੀ ਹੈ, ਠੀਕ ਹੈ, ਵਿਟਾਮਿਨ ਸੀ ਇਹਦੇ ਵਿੱਚ ਭਰਪੂਰ ਮਾਤਰਾ ਵਿੱਚ ਹੈ। ਇਹ ਟੈਬਲੇਟ ਕਿਸੇ ਵੀ ਤੁਸੀਂ ਮਤਲਬ ਕਿ ਮੈਡੀਕਲ ਸਟੋਰ ਵਿੱਚੋਂ ਲੈ ਸਕਦੇ ਹੋ। ਇਹ ਤੀਹ ਰੁਪਏ ਦੇ ਮਤਲਬ ਕਿ ਪੰਦਰਾਂ ਗੋਲੀਆਂ ਹੁੰਦੀਆਂ ਨੇ ਟੈਬਲੇਟ ਦੇ ਵਿੱਚ, ਪੰਦਰਾਂ ਟੈਬਲੇਟ ਹੁੰਦੀਆਂ ਨੇ। ਇਹ ਤੁਸੀਂ ਕੀ ਕਰਨਾ ਹੈ, ਇਸ ਟੈਬਲੇਟ ਨੂੰ ਸਵੇਰੇ ਇੱਕ ਖਾਣੀ ਹੈ, ਦੁਪਹਿਰ ਨੂੰ ਖਾਣੀ ਹੈ, ਇੱਕ ਖਾਣੀ ਹੈ ਸ਼ਾਮ ਨੂੰ। ਸਵੇਰੇ ਨਾਸ਼ਤੇ ਤੋਂ ਬਾਅਦ, ਦੁਪਹਿਰ ਦੇ ਖਾਣੇ ਤੋਂ ਬਾਅਦ, ਔਰ ਉਧਰੋਂ ਤੁਸੀਂ ਖਾਣੀ ਹੈ ਸ਼ਾਮ ਟਾਈਮ। ਤਿੰਨ ਟੈਬਲੇਟ ਲੈਣੀਆਂ ਨੇ ਤੁਸੀਂ, ਠੀਕ ਹੈ, ਤਿੰਨ ਟੈਬਲੇਟ ਲੈਣੀਆਂ ਨੇ। ਇਹਦਾ ਜਿਹੜਾ ਫਲੇਵਰ ਹੈ ਨਾ, ਔਰੇਂਜ ਫਲੇਵਰ ਹੈ, ਬਹੁਤ ਟੇਸਟੀ ਲੱਗਦਾ ਹੈ, ਖੱਟੀ ਮਿੱਠੀ ਗੋਲੀ ਲੱਗਦੀ, ਬਹੁਤ ਖਾਣ ਨੂੰ ਵੀ ਸਵਾਦ ਲੱਗਦੀ ਹੈ, ਠੀਕ ਹੈ। ਇਹ ਟੈਬਲੇਟ ਲੈਣੀ ਹੈ ਜਿਨ੍ਹਾਂ ਵਿੱਚ ਵਿਟਾਮਿਨ ਸੀ ਦੀ ਘਾਟ, ਕਿਉਂਕਿ ਜਦੋਂ ਆਪਣੇ ਵਿੱਚ ਵਿਟਾਮਿਨ ਸੀ ਦੀ, ਓਮੇਗਾ ਥ੍ਰੀ ਦੀ ਘਾਟ ਹੁੰਦੀ ਹੈ ਨਾ ਸਰੀਰ ਵਿੱਚ, ਉਦੋਂ ਹੀ ਆਪਣੇ ਸਰੀਰ ਤੇ wrinkle ਆਉਣੇ ਸ਼ੁਰੂ ਹੁੰਦੇ ਨੇ, ਉਦੋਂ ਹੀ ਆਪਣੇ ਸਰੀਰ ਤੇ ਮਤਲਬ ਕਿ ਚਿਹਰੇ ਤੇ ਛਾਈਆਂ ਪੈਣੀਆਂ ਸ਼ੁਰੂ ਹੁੰਦੀਆਂ ਨੇ, ਉਦੋਂ ਹੀ ਮਤਲਬ ਕਿ ਆਪਣੀ ਜਿਹੜੀ skin ਹੈ ਨਾ ਢਲਕਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਵਾਲੀ ਟੈਬਲੇਟ ਲੈਣੀ ਹੈ। ਪਾਣੀ ਤੁਸੀਂ ਵੱਧ ਤੋਂ ਵੱਧ ਪੀਣਾ ਹੈ। ਤੇ ਇਹ ਟੈਬਲੇਟ ਦਾ ਨਾਮ ਹੈਗਾ ਲਿਮਸੀ। ਤੁਸੀਂ ਵਿਟਾਮਿਨ ਸੀ ਦੀ ਕਹਿ ਕੇ ਨਾ ਗੋਲੀ ਹੈ ਨਾ, ਤੇ ਔਰੇਂਜ ਫਲੇਵਰ ਹੈ, ਠੀਕ, ਇਸ ਤਰੀਕੇ ਦਾ ਤੇ ਨਿਸ਼ਾਨ ਹੈ, ਠੀਕ ਹੈ, ਇਸ ਤਰੀਕੇ ਦਾ। ਮੈਂ ਇਹਦਾ ਲਗਾ ਦੂੰਗੀ ਥੰਬਨੇਲ ਤੇ ਕੈਪ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਦਿਖਾ ਵੀ ਸਕਦੇ ਹੋ ਆਪਣੇ ਮੈਡੀਕਲ ਵਾਲੇ ਨੂੰ, ਔਰ ਤੁਸੀਂ ਵੈਸੇ ਤਾਂ ਆਰਾਮ ਨਾਲ ਲਿਮਸੀ ਗੋਲੀ ਕਹਿ ਕੇ ਤੁਸੀਂ ਲੈ ਸਕਦੇ ਹੋ। ਇਹ ਟੈਬਲੇਟ ਤੁਸੀਂ ਖਾਣੀ ਸ਼ੁਰੂ ਕਰ ਦਿਓ, ਮੈਂ ਕਹਿੰਦੀ ਹਾਂ ਫਿਰ ਦੇਖਿਓ ਕਿ ਤੁਹਾਡਾ ਜਿਹੜਾ ਚਿਹਰਾ ਦਿਨਾਂ ਵਿੱਚ, ਜਦੋਂ ਤੁਸੀਂ ਖਾਣ ਲੱਗੇ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਚਿਹਰਾ ਇੰਨਾ ਗਲੋ ਛੱਡਣ ਲੱਗ ਜਾਏਗਾ, ਇੰਨਾ ਮਤਲਬ ਕਿ ਜਿਹੜੇ ਤੁਹਾਡੇ ਡਾਰਕ ਸਰਕਲ ਹੋਏ ਪਏ ਨੇ ਇਹ ਵੀ ਗਾਇਬ ਹੋ ਜਾਣਗੇ, ਅਗਰ ਤੁਹਾਡੇ ਇੱਥੇ wrinkle ਆਏ ਨੇ ਉਹ ਵੀ ਠੀਕ ਹੋ ਜਾਣਗੇ। ਔਰ ਤੁਹਾਨੂੰ ਮਸਾਜ ਜਿਹੜੀ ਮੈਂ ਕਿਹਾ ਹੈ, ਵੱਧ ਤੋਂ ਵੱਧ ਮਸਾਜ, ਮਸਾਜ ਬਹੁਤ ਜ਼ਰੂਰੀ ਹੈ। ਮਸਾਜ ਤੇ ਸਰੀਰ ਲਈ ਇੰਨੀ ਵਧੀਆ ਹੈ ਨਾ ਕਿ ਜਿੰਨੀ ਕਰੋ ਉਨੀ ਘੱਟ ਹੈ, ਠੀਕ ਹੈ।
ਹੁਣ ਜਿਵੇਂ ਸਰਦੀਆਂ ਨੇ, ਸਰਦੀਆਂ ਵਿੱਚ ਤੁਸੀਂ ਨਾਰੀਅਲ ਦਾ ਤੇਲ ਲੈਣਾ, ਉਹਨੂੰ ਗੁਨਗੁਨਾ ਕਰਕੇ ਉਹਦੀ ਮਸਾਜ ਕਰੋ। ਜਿਵੇਂ ਮੈਂ ਤੁਹਾਨੂੰ ਵੈਸਲੀਨ ਪੈਟਰੋਲੀਅਮ ਜੈਲੀ ਦੱਸੀ ਹੈ, ਉਹਦੇ ਵਿੱਚ ਵਿਟਾਮਿਨ ਸੀ ਦਾ, ਵਿਟਾਮਿਨ ਸੀ ਜਿਹੜੀ ਹੁੰਦੀ ਹੈ ਨਾ, ਹਾਂ, ਹੋ ਸਕਦਾ ਹੈ ਹਫਤੇ 'ਚ ਤਿੰਨ ਵਾਰ ਵਿਟਾਮਿਨ ਸੀ ਈ ਦਾ, ਸੋਰੀ ਸੀ ਕਹਿ ਰਹੀ, ਵਿਟਾਮਿਨ ਈ ਦਾ ਜਿਹੜਾ ਹਰਾ ਜਿਹਾ ਕੈਪਸੂਲ ਹੁੰਦਾ ਹੈ, ਵਿਟਾਮਿਨ ਈ ਤੁਸੀਂ ਹਫਤੇ 'ਚ ਤਿੰਨ ਉਹ ਖਾ ਸਕਦੇ ਹੋ। ਦੋ ਦਿਨ ਛੱਡ ਕੇ ਇੱਕ ਕੈਪਸੂਲ ਉਹ ਖਾਇਆ ਕਰੋ। ਫਿਰ ਤੁਸੀਂ ਦੇਖਿਓ ਤੁਹਾਡੇ ਜਿਹੜੇ ਹੇਅਰ ਨੇ ਉਹ ਵੀ ਨਹੀਂ ਕਦੇ ਝੜਨ ਲੱਗੇ, ਲੌਂਗ ਰਹਿਣਗੇ। ਜਿਸ ਤਰ੍ਹਾਂ ਮੇਰੇ ਆ, ਆ ਦੇਖੋ ਜਿਸ ਤਰੀਕੇ ਨਾਲ ਮੇਰੇ ਆ, ਇਸ ਤਰੀਕੇ ਨਾਲ ਲੌਂਗ ਰਹਿਣਗੇ, ਕਦੀ ਝੜਨ ਨਹੀਂ ਲੱਗੇ ਤੇ ਇੱਕਦਮ ਬੋਡੀ ਜਿਹੜੀ ਸਟਰੋਂਗ ਰਹੇਗੀ ਤੇ ਤੁਹਾਡੀ ਜਿਹੜੀ ਸਰੀਰ ਹੈ ਨਾ ਉਹ ਵੀ ਸਲਿਮ ਟ੍ਰਿਮ ਰਹੇਗਾ। ਇਹ ਤਾਂ ਹੋ ਗਿਆ ਤੁਹਾਨੂੰ ਮੈਂ ਖਾਣ ਵਾਸਤੇ ਟੈਬਲੇਟ ਬਾਰੇ ਦੱਸਿਆ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਲਗਾਉਣ ਬਾਰੇ ਦੱਸਣੀ, ਤੁਸੀਂ ਦੇਖੋ ਲਗਾਣੀ ਕਿੱਦਾਂ ਤੇ ਪਹਿਲਾਂ ਇਹਦੀ ਬਣਾਉਣੀ ਕਿੱਦਾਂ ਹੈ।
ਤੇ ਇਹ ਟੈਬਲੇਟ ਜਿਹੜੀ ਬਹੁਤ ਵਧੀਆ ਹੈ ਤੇ ਇਹਨੂੰ ਲਗਾਉਣ ਦਾ ਮੈਂ ਤੁਹਾਨੂੰ ਫਾਇਦਾ ਦੱਸਦੀ ਹਾਂ। ਤੇ ਪਹਿਲਾਂ ਤੁਸੀਂ ਦੇਖੋ ਇਹ ਕਿਸ ਕਲਰ ਦੀ ਹੁੰਦੀ ਹੈ। ਇਹ ਹੁੰਦੀ ਹੈ ਇਦਾਂ ਦੀ ਔਰੇਂਜ ਕਲਰ ਦੀ ਹੁੰਦੀ ਹੈ ਤੇ ਟੇਸਟੀ ਵੀ ਲੱਗਦੀ ਹੈ, ਖੱਟੀ ਮਿੱਠੀ ਹੁੰਦੀ ਹੈ। ਤੇ ਇਹਨੂੰ ਚਿਹਰੇ ਤੇ ਲਗਾਉਣ ਦੇ ਇੰਨੇ ਫਾਇਦੇ ਹੁੰਦੇ ਨੇ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ ਕਿ ਕੁੱਟ ਲਵੋ, ਕੋਈ ਵੀ ਚੀਜ਼ ਲੈ ਕੇ ਪਾਊਡਰ ਤਰੀਕੇ ਦਾ ਇਹਦਾ ਬਣ ਗਿਆ ਪਾਊਡਰ। ਕੁੱਟ ਕੇ ਤੁਸੀਂ ਪਾਊਡਰ ਬਣਾ ਲੈਣਾ। ਫਿਰ ਤੁਸੀਂ ਕੀ ਲੈਣਾ ਹੈਗਾ ਹੈ, ਤੁਸੀਂ ਲੈਣਾ aloe vera gel. Aloe vera gel ਇਹਦੇ ਵਿੱਚ ਮਿਕਸ ਕਰ ਲੈਣੀ ਹੈ, ਠੀਕ ਹੈ। ਇਹ ਹੋ ਗਈ ਆਪਣੀ ਇੱਕ ਗੋਲੀ ਹੋ ਗਈ। ਦੋ ਤਿੰਨ ਦਿਨ ਮਤਲਬ ਕਿ ਜ਼ਿਆਦਾ ਹੀ ਟਾਈਮ ਤੁਹਾਡੇ ਕੋਲ ਨਿਕਲ ਜਾਣੀ, ਤਿੰਨ ਚਾਰ ਦਿਨ ਨੇ ਤੁਹਾਡੇ ਕੋਲ ਇੱਕ ਟੈਬਲੇਟ ਹੀ ਨਹੀਂ ਮੁੱਕਣੀ ਹੈਗੀ ਚਿਹਰੇ ਤੇ ਲਗਾਉਣ ਵਾਸਤੇ। ਤੇ ਇਹਨੂੰ ਲਗਾ ਕੇ ਚਿਹਰੇ ਤੇ ਤੁਹਾਡੇ ਜਿਹੜੀ ਪਿਗਮੈਂਟੇਸ਼ਨ ਤੇ ਜਿਹੜੇ ਜਿਨ੍ਹਾਂ ਦੇ ਖਾਸ ਕਰਕੇ ਕੁੜੀਆਂ ਦੇ ਹਨਾ, ਯੰਗ ਕੁੜੀਆਂ ਦੇ ਪਿੰਪਲਾਂ ਦੀ ਪ੍ਰੋਬਲਮ ਹੈ, ਉਹ ਠੀਕ ਹੋ ਜਾਏਗੀ। ਜਿਨ੍ਹਾਂ ਦਾ ਚਿਹਰਾ ਟੈਨ ਹੋਇਆ ਏ, ਬਲੈਕ ਬਲੈਕ ਹੋਇਆ ਏ, ਜਿਨ੍ਹਾਂ ਜਿਨ੍ਹਾਂ ਦਾ ਚਿਹਰਾ ਮਤਲਬ ਕਿ ਨਾ ਕਈ ਵਾਰ ਹੁੰਦਾ ਏ ਕਿ ਸਰੀਰ ਗੋਰਾ ਹੁੰਦਾ ਏ ਤੇ ਜਿਹੜਾ ਚਿਹਰਾ ਏ ਨਾ ਉਹ ਕਾਲਾ ਪੈ ਜਾਂਦਾ ਹੈ। ਤੁਸੀਂ ਕਿਸ ਕਿਸ ਏਰੀਆ ਤੋਂ ਰਹਿੰਦੇ ਹੋ ਕਮੈਂਟ ਜ਼ਰੂਰ ਕਰਨਾ। ਜਿਵੇਂ ਕਿ ਕਈ ਏਰੀਆ 'ਚ ਹੁੰਦਾ ਏ ਗਰਮੀ ਜ਼ਿਆਦਾ ਹੁੰਦੀ ਹੈ।
ਤੇ ਇਹਦਾ ਬਣਾ ਕੇ ਪਾਊਡਰ ਜਿਹਾ ਤੇ ਇਹਨੂੰ ਆਪਾਂ ਇਦਾਂ ਜਿਹੜੀ ਹੈਗੀ ਐਲੋਵੇਰਾ ਜੈਲ ਉਹਦੇ ਵਿੱਚ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਇਹ ਤੁਸੀਂ ਕੀ ਕਰਨਾ ਹੈ, ਠੀਕ ਹੈ, ਹਾਂ ਦੇਖੋ ਜਿਵੇਂ ਕੁਮਕੁਮਾਤੀ ਤੇਲ ਨਹੀਂ ਹੁੰਦਾ, ਅੱਜ ਕੱਲ੍ਹ ਬੜਾ ਵਾਇਰਲ ਹੋਇਆ ਪਿਆ ਤੇਲ ਕੁਮਕੁਮਾਤੀ, ਉਹ ਵਾਲਾ ਤੇਲ ਵਾਂਗੂ ਇਹ ਵਾਲਾ ਜਿਹੜੇ ਤੁਸੀਂ ਇਸ ਤਰੀਕੇ ਨਾਲ ਲਗਾਉਣੀ ਹੈ, ਠੀਕ ਹੈ। ਦੇਖੋ ਇਸ ਤਰੀਕੇ ਨਾਲ ਲਗਾ ਕੇ ਤੁਹਾਡੇ ਚਿਹਰੇ ਦੀ ਟੈਨ, ਤੁਹਾਡੀਆਂ ਛਾਈਆਂ, ਦਾਗ ਧੱਬੇ ਸਾਰੇ ਹੀ ਰਿਮੂਵ ਹੁੰਦੇ ਸ਼ੁਰੂ ਹੋ ਜਾਣੇ ਨੇ। ਤੁਸੀਂ ਹਫਤੇ ਵਿੱਚ ਦੇਖਿਓ ਕਿ ਤੁਹਾਡਾ ਜਿਹੜਾ ਚਿਹਰਾ ਇੰਨਾ ਬ੍ਰਾਈਟ ਹੋ ਜਾਣਾ, ਇੰਨਾ ਗੋਰਾ ਲੱਗਣ ਲੱਗ ਜਾਏਗਾ। ਤੇ ਮੈਂ ਤੁਹਾਨੂੰ ਜਿਵੇਂ ਕਹਿੰਦੀ ਹੁੰਦੀ ਹਾਂ, ਚਾਲੀ ਸਾਲ ਦੀ ਮੈਂ ਹੋ ਗਈ ਹਾਂ, ਕੋਈ ਵੀ ਬਲੀਵ ਨਹੀਂ ਕਰਦਾ ਹੈਗਾ ਕਿ ਦੀਦੀ ਤੁਸੀਂ ਚਾਲੀ ਸਾਲ ਦੇ ਹੋ। ਦੇਖੋ ਮੈਨੂੰ, ਮੈਂ ਆਪਣੇ ਆਪ ਨੂੰ ਘੱਟ ਉਮਰ ਦੀ ਵੀ ਕਹਿ ਸਕਦੀ ਹਾਂ, ਪਰ ਨਹੀਂ, ਮੈਂ ਝੂਠ ਨਹੀਂ ਬੋਲਣਾ ਹੈਗਾ। ਜਿੰਨੀ ਮੈਂ ਹੈਗੀ ਆ ਮੈਂ ਓਨੀ ਹੀ ਤੁਹਾਨੂੰ ਦੱਸਾਂਗੀ। ਤੇ ਆਪਾਂ ਇਸ ਤਰੀਕੇ ਨਾਲ ਆਪਣੀ skin ਦੀ ਕੇਅਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ skin ਬਿਲਕੁਲ ਟਾਈਟ, ਬਿਲਕੁਲ ਬ੍ਰਾਈਟ ਪਈ ਹੈ, ਕੋਈ wrinkle ਨਹੀਂ, ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਦਾਗ ਧੱਬਾ ਨਹੀਂ। ਪਹਿਲਾਂ ਬਹੁਤ ਹੁੰਦੇ ਸੀਗੇ, ਜਦ ਦੀ ਮੈਂ ਕੇਅਰ ਕਰਨ ਲੱਗੀ ਹਾਂ ਨਾ, ਤੇ ਉਦੋਂ ਦਾ ਹੀ ਮੇਰਾ ਚਿਹਰਾ ਬਿਲਕੁਲ ਐਨ ਕਲੀਨ ਪਿਆ ਹੈ। ਮੇਰੇ ਤੋਂ ਜਿਹੜੀਆਂ ਮੇਰੀਆਂ ਛੋਟੀਆਂ ਭੈਣਾਂ ਨੇ ਨਾ, ਉਹ ਮੇਰੇ ਤੋਂ ਵੱਡੀਆਂ ਲੱਗਦੀਆਂ ਨੇ। ਤੇ ਜਦੋਂ ਵੀ ਕਿਤੇ ਵਿਆਹ ਸ਼ਾਦੀ ਪਾਰਟੀ 'ਚ ਇਕੱਠੇ ਹੁੰਦੇ ਆ, ਸਾਰੇ ਇਹੀ ਕਹਿੰਦੇ ਨੇ ਵੀ ਸਭ ਤੋਂ ਛੋਟੀ ਲੱਗਦੀ ਏ। ਤੇ ਆਹ ਤੁਸੀਂ ਦੇਖ ਲਓ, ਇਸ ਤਰੀਕੇ ਨਾਲ ਦੇਖੋ ਬਿਲਕੁਲ ਅਬਜ਼ੋਰਬ ਹੋ ਗਈ ਹੈ। ਕੋਈ ਵੀ ਇਹਦਾ ਉਹ ਨਹੀਂ ਹੈਗਾ ਕਿ ਸਾਡੇ ਚਿਹਰੇ ਤੇ ਨਜ਼ਰ ਆਏਗੀ ਜਾਂ ਵੀ ਸਾਨੂੰ ਕਿਤੇ ਅਸੀਂ ਚਲੇ ਵੀ ਗਏ ਲਾ ਕੇ ਤੇ ਜਾਂ ਸਾਨੂੰ ਇੱਦਾਂ ਲੱਗੇਗਾ ਵੀ ਅਸੀਂ ਕੁਛ ਲਗਾਇਆ ਚਿਹਰੇ ਤੇ। ਆਹ ਦੇਖੋ, ਇੱਕ ਸੀਰਮ ਜਿਹਾ ਹੋ ਗਿਆ ਰੈਡੀ। ਰਾਤ ਨੂੰ ਲਗਾ ਲਓ, ਠੀਕ ਹੈ। ਰਾਤ ਨੂੰ ਲਗਾਓਗੇ ਸਾਰਿਆਂ ਤੋਂ ਵਧੀਆ ਹੋਵੇਗਾ। ਮਸਾਜ, ਪਹਿਲਾਂ ਮਸਾਜ ਕਰੋ, ਉਸ ਤੋਂ ਬਾਅਦ ਇਹ ਤੁਸੀਂ ਲਗਾ ਸਕਦੇ ਹੋ। ਮਸਾਜ ਦੇ ਉੱਪਰ ਹੀ ਲਗਾ ਸਕਦੇ ਹੋ, ਕੋਈ ਚੱਕਰ ਨਹੀਂ। ਇਸ ਤਰੀਕੇ ਨਾਲ ਮਸਾਜ ਸ਼ਾਮ ਨੂੰ ਕਰਕੇ ਨਾ ਆਪਣੇ ਚਿਹਰੇ ਦੀ, ਤੇ ਤੁਸੀਂ ਮਸਾਜ ਕਰਨ ਦਾ ਮੈਂ ਇੱਕ ਤਰੀਕਾ ਦੱਸਦੀ ਹਾਂ। ਤੁਸੀਂ ਕੀ ਕਰਨਾ ਹੈਗਾ ਏ, ਇੱਦਾਂ ਚਮਚਾ ਲੈਣਾ ਹੈ, ਸਪੂਨ ਲੈਣਾ ਹੈ, ਇਸ ਤਰੀਕੇ ਨਾਲ ਮਸਾਜ ਕਰਨੀ ਸ਼ੁਰੂ ਕਰ ਦਿਓ। ਆਹ ਦੇਖੋ, ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਮਸਾਜ ਕਰਿਆ ਕਰੋ। ਇਹ ਦੇਖੋ, ਤੁਹਾਡੇ ਕਦੀ ਵੀ ਆਹ ਜਿਹੜੇ ਗੱਡੇ ਆ ਨਾ, ਇਹ ਨਹੀਂ ਪੈਣਗੇ, ਜੇ ਪਏ ਵੀ ਹੋਏ ਠੀਕ ਹੋ ਜਾਣਗੇ। ਇਸ ਤਰੀਕੇ ਨਾਲ ਸਪੂਨ ਲੈ ਲਓ, ਇਸ ਤਰੀਕੇ ਨਾਲ ਮਸਾਜ ਕਰਿਆ ਕਰੋ, ਇਸ ਤਰੀਕੇ ਨਾਲ। ਤੇ ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਪਹਿਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੁਹਾਨੂੰ ਬਹੁਤ ਪਸੰਦ ਆਈ ਮੇਰੀ ਜਾਣਕਾਰੀ। ਤੇ ਆਪਾਂ ਇਸੇ ਤਰ੍ਹਾਂ ਹੀ ਤੁਹਾਨੂੰ ਕੁਦਰਤੀ ਜਿਹੜੀਆਂ ਨੁਸਖੇ ਆ ਨਾ, ਉਹਦੇ ਨਾਲ ਜੋੜ ਕੇ ਰੱਖਾਂਗੇ, ਕੁਦਰਤੀ ਨੈਚੁਰਲ ਜਿਹੜੀ ਬਿਊਟੀ ਉਹਦੇ ਨਾਲ ਜੋੜ ਕੇ ਰੱਖਾਂਗੇ। ਜੋ ਵੀ ਆਪਾਂ ਜਾਣਦੇ ਹਾਂ ਥੋੜ੍ਹਾ ਬਾਹਲਾ ਬਿਊਟੀ ਵਾਸਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਮੈਨੂੰ ਇਹੀ ਹੁੰਦਾ ਹੈ ਕਿ ਮੇਰੀਆਂ ਭੈਣਾਂ ਜਿਹੜੀਆਂ ਨੇ ਵੀ ਪਾਰਲਰ ਜਾ ਜਾ ਕੇ ਇਹਨਾਂ ਨੇ ਪੈਸੇ ਨਾ ਖਰਾਬ ਕਰਨ। ਪਤੀ ਦੇਵ ਕਿੱਦਾਂ ਮੁਸ਼ਕਲ ਨਾਲ ਪੈਸੇ ਕਮਾਉਂਦੇ ਆ ਤੇ ਆਪਾਂ ਪਾਰਲਰ 'ਚ ਉਡਾ ਦਿੰਦੇ ਆ ਇੱਕ ਦੋ ਪਲ ਦੀ ਬਿਊਟੀ ਲਈ। ਤੇ ਇਹਦੇ ਨਾਲ ਚੰਗਾ ਹੈ ਕਿ ਤੁਸੀਂ ਨੈਚੁਰਲ ਬਿਊਟੀ ਜਿਹੜੀ ਹੈ ਉਹ ਕਾਇਮ ਰੱਖੋ ਕਿ ਜਿਹੜੀ ਸਦਾ ਲਈ ਰਵੇ ਤੁਹਾਡੇ ਕੋਲ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰੋ। ਆਹ ਦੇਖੋ, ਦੇਖੋ ਅਗਰ ਤੁਸੀਂ ਕਿਤੇ ਜਾਣਾ, ਮੰਨ ਲਓ ਕੋਈ ਵਿਆਹ ਪਾਰਟੀ, ਤੁਹਾਨੂੰ ਸ਼ਾਦੀ ਆ ਗਈ ਹੈ ਨਾ, ਤੁਸੀਂ ਰਾਤ ਨੂੰ ਕੀ ਕਰਨਾ, ਚਮਚਾ ਜਿਹੜਾ ਨਾ ਫਰੀਜ਼ਰ ਵਿੱਚ ਰੱਖ ਦੇਣਾ। ਇਹ ਠੰਡਾ ਠੰਡਾ ਚਮਚਾ ਤੁਸੀਂ ਇਸ ਤਰੀਕੇ ਨਾਲ ਇੱਦਾਂ ਇੱਦਾਂ ਕਰਨਾ, ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਇਹਦੇ ਨਾਲ ਕੀ ਹੁੰਦਾ ਹੈ, ਆਹ ਜਿਹੜੇ ਤੁਹਾਡੇ ਡਾਰਕ ਸਰਕਲ ਨੇ ਠੀਕ ਹੁੰਦੇ ਸ਼ੁਰੂ ਹੋ ਜਾਣਗੇ, ਔਰ ਜਿਨ੍ਹਾਂ ਦੇ ਗੱਡੇ ਲੱਗਦੇ ਨਾ ਟੋਏ ਜਿਹੇ ਇੱਥੇ ਪਏ, ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਇਸ ਤਰੀਕੇ ਨਾਲ ਮਸਾਜ ਕਰਿਆ ਕਰੋ। ਬਹੁਤ ਵਧੀਆ ਇਹ ਟੈਬਲੇਟ ਹੈ, limcee ਇਹਦਾ ਨਾਮ ਹੈ, ਠੀਕ ਹੈ। ਬਹੁਤ ਹੀ ਮਤਲਬ ਕਿ ਆਪਣੇ 'ਚ ਜਿੰਨੀਆਂ ਘਾਟ ਹੁੰਦੀ ਸਰੀਰ 'ਚ ਸਾਰੀ ਹੀ ਆਪਣੀ ਪੂਰੀ ਹੋ ਜਾਂਦੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣਾ ਤੇ ਵੱਧ ਤੋਂ ਵੱਧ ਤੁਸੀਂ ਤੁਹਾਡੇ ਬੱਚੇ ਵੀ ਖਾ ਸਕਦੇ ਨੇ। ਜਿਵੇਂ ਹੁਣ ਤੁਹਾਡੇ ਦਸ ਤੋਂ ਉੱਪਰ ਹੋ ਗਏ ਨੇ ਬੱਚੇ, ਹੈ ਨਾ, ਤੇ ਜਦੋਂ ਦਸ ਸਾਲ ਤੋਂ ਉੱਪਰ ਬੱਚੇ ਹੋ ਜਾਂਦੇ ਆ ਤੇ ਸਮਝੋ ਵੀ ਜਵਾਨੀ 'ਚ ਬੱਚੇ ਪੈ ਗਏ ਆ, ਤੇ ਉਹਨਾਂ 'ਚ ਮਤਲਬ ਕਿ ਚੇਂਜਸ ਆਉਂਦੇ ਆ। ਤੁਹਾਨੂੰ ਪਤਾ ਹੈ ਕਿ ਖਾਸ ਕਰਕੇ ਕੁੜੀਆਂ 'ਚ ਹੈ ਨਾ ਬੋਡੀ 'ਚ ਬਹੁਤ ਚੇਂਜ ਆਉਂਦੇ ਆ, ਤੇ ਇਸ ਕਰਕੇ ਤੁਹਾਨੂੰ ਬੱਚਿਆਂ ਆਪਣਿਆਂ ਨੂੰ ਵੀ ਇਹ ਮਤਲਬ ਕਿ ਟੈਬਲੇਟ ਦੇ ਦੇਣੀ ਚਾਹੀਦੀ ਹੈ।
ਤੇ ਵਿਟਾਮਿਨ ਸੀ ਜਿਹੜੀ ਹੁੰਦੀ ਹੈ ਸਰੀਰ ਲਈ ਬਹੁਤ ਵਧੀਆ ਹੁੰਦੀ ਹੈ। ਜਿਹੜੇ ਪਿੰਪਲ ਆਉਣੇ ਆ, ਜਿਹੜੇ ਕੁਛ ਵੀ ਆਪਣੇ ਘਾਟ ਹੋਣੀ ਸਰੀਰ ਦੀ, ਪਹਿਲਾਂ ਹੀ ਪੂਰੀ ਹੋ ਜਾਣੀ ਹੈ। ਤੇ ਹਾਂਜੀ, ਇਹ ਕੱਲ੍ਹ ਇੱਕ ਬੇਟੀ ਦਾ ਕਮੈਂਟ ਆਇਆ ਸੀ ਕਿ ਏਜ ਅਠਾਰਾਂ ਸਾਲ ਦੀ ਤੇ ਕਹਿ ਰਹੀ ਸੀ ਕਿ ਦੀਦੀ ਮੇਰੇ ਨਾ ਮਤਲਬ ਕਿ ਛਾਈਆਂ ਨੇ ਬਹੁਤ ਜ਼ਿਆਦੀਆਂ। ਤੇ ਬੇਟਾ ਦੇਖੋ, ਇੰਨੀ ਕੁ ਏਜ ਵਿੱਚ ਛਾਈਆਂ ਆਉਣਾ ਇੰਪੋਸੀਬਲ ਹੈ ਵੀ ਛਾਈਆਂ ਕਿਉਂ ਆਈਆਂ ਨੇ। ਇਹਦਾ ਇੱਕ ਕਾਰਨ ਹੈਗਾ ਇਹ ਤੁਹਾਡੇ ਵਿੱਚ ਜਿਹੜਾ ਮਤਲਬ ਕਿ ਆਇਰਨ ਹੁੰਦੀ ਹੈ ਨਾ, ਉਹਦੀ ਕਮੀ ਹੈ। ਤੁਸੀਂ ਆਇਰਨ ਦੀਆਂ ਟੈਬਲੇਟ ਖਾਓ, ਆਇਰਨ ਦੀਆਂ ਸ਼ੀਸ਼ੀਆਂ ਮਿਲਦੀਆਂ ਨੇ, ਦਵਾਈ ਮਿਲਦੀ, ਉਹ ਪੀਓ ਆਇਰਨ ਦੀ। ਔਰ ਵੱਧ ਤੋਂ ਵੱਧ ਪਾਲਕ ਖਾਇਆ ਕਰੋ, ਵੱਧ ਤੋਂ ਵੱਧ ਅਨਾਰ ਆਪਣਾ ਸੇਵਨ ਕਰਿਆ ਕਰੋ ਅਨਾਰਾਂ ਦਾ, ਟਮਾਟਰ, ਖੀਰਾ ਜ਼ਰੂਰ ਖਾਓ, ਰੋਟੀ ਬਿਲਕੁਲ ਘੱਟ ਖਾਓ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਖਾਓ। ਤੇ ਚਣੇ ਜਿਹੜੇ ਭੁੱਜੇ ਹੁੰਦੇ ਉਹ ਚੱਬਿਆ ਕਰੋ, ਨਾਲ ਥੋੜ੍ਹਾ ਜਿਹਾ ਗੁੜ ਜ਼ਰੂਰ ਖਾਇਆ ਕਰੋ। ਗੁੜ ਜਿਹੜਾ ਹੁੰਦਾ ਤੁਹਾਡੇ ਆਇਰਨ ਦੀ ਕਮੀ ਨੂੰ ਪੂਰਾ ਕਰਦਾ ਹੈ ਤੇ ਗੁੜ ਜਿਹੜਾ ਆਪਣੀ skin ਵਾਸਤੇ ਬਹੁਤ ਵਧੀਆ ਹੁੰਦਾ ਹੈ, skin ਨੂੰ ਵੀ ਨਿਖਾਰਦਾ ਹੈ, ਠੀਕ ਹੈ। ਆਇਰਨ ਆਪਣੀ ਜ਼ਿੰਦਗੀ 'ਚ ਵੱਧ ਤੋਂ ਵੱਧ ਜਿਹੜੀ ਹੈ ਉਹ ਲਿਆ ਕਰੋ, ਆਪਣੇ ਡਾਈਟ ਵਿੱਚ ਆਇਰਨ ਦਾ ਸੇਵਨ ਜ਼ਰੂਰ ਕਰਿਆ ਕਰੋ, ਪਾਲਕ ਖਾਇਆ ਕਰੋ, ਠੀਕ ਹੈ ਜੀ। ਤੇ ਓਮੇਗਾ ਥ੍ਰੀ ਜਿਵੇਂ ਅਲਸੀ ਹੋ ਗਈ ਓਮੇਗਾ ਥ੍ਰੀ, ਤੇ ਜਿਵੇਂ ਮੈਂ ਤੁਹਾਨੂੰ ਕਿਹਾ ਵਿਟਾਮਿਨ ਈ ਦਾ ਕੈਪਸੂਲ ਹੋ ਗਿਆ, ਉਹ ਹਫਤੇ 'ਚ ਤਿੰਨ ਖਾ ਲਿਆ ਕਰੋ। ਤੇ ਤੁਹਾਡੇ ਵਿੱਚ ਆਇਰਨ ਦੀ ਕਮੀ ਕਰਕੇ ਵੀ ਕਈ ਵਾਰ ਛਾਈਆਂ ਹੁੰਦੀਆਂ ਨੇ, ਕਿਉਂਕਿ ਛੋਟੀ ਏਜ ਵਿੱਚ ਛਾਈਆਂ ਹੋਣਾ ਮੈਨੂੰ ਠੀਕ ਨਹੀਂ ਲੱਗਦਾ ਹੈਗਾ, ਠੀਕ ਹੈ। ਇਹਨਾਂ ਦਾ ਸਿਰਫ ਇੱਕ ਹੀ ਕਾਰਨ ਹੈ ਕਿ ਤੁਹਾਡੇ ਵਿੱਚ ਆਇਰਨ ਦੀ ਕਮੀ ਹੈ। ਆਪਣਾ ਆਇਰਨ ਸਹੀ ਕਰੋ, ਆਪਣੇ ਅੰਦਰ ਅੰਦਰੂਨੀ ਜਿਹੜਾ ਨਾ ਅੰਦਰੂਨੀ ਮਤਲਬ ਕਿ ਜਿਹੜਾ ਸਰੀਰ ਹੁੰਦਾ ਉਹਨੂੰ ਠੀਕ ਕਰੋ, ਠੀਕ ਹੈ। ਤੇ ਪਾਣੀ ਪੀਆ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕੇ, ਫਿਰ ਦੇਖਿਓ ਤੁਹਾਡਾ ਚਿਹਰਾ ਨਿਖਰ ਜਾਏਗਾ। ਤੇ ਬਾਕੀ ਤੁਹਾਨੂੰ ਲਗਾਉਣ ਵਾਸਤੇ ਇਹ ਗੋਲੀ ਜਿਹੜੀ ਮੈਂ limcee ਦੱਸੀ ਅੱਜ, ਇਹ ਟੈਬਲੇਟ ਲੈਣੀ ਸ਼ੁਰੂ ਕਰ ਦੇਵੋ। ਇਹ ਤੁਸੀਂ ਮੈਡੀਕਲ ਸਟੋਰ 'ਚੋਂ ਲਿਆ ਕੇ ਤੇ ਸ਼ੁਰੂ ਕਰ ਦਿਓ ਖਾਣੀ, ਫਿਰ ਤੁਸੀਂ ਦੇਖਿਓ ਤੁਹਾਡਾ ਦਿਨਾਂ 'ਚ ਚਿਹਰਾ ਕਿੰਨਾ ਬਿਊਟੀਫੁਲ ਹੋ ਜਾਏਗਾ। ਫਿਰ ਐਸੇ ਹੀ ਚੈਨਲ ਤੇ ਆ ਕੇ ਇਸ ਵੀਡੀਓ ਵਿੱਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਬਹੁਤ ਵਧੀਆ ਲੱਗੀ ਹੋਵੇਗੀ। ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ, ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਹੋ ਉਹ ਵੀ ਤੁਸੀਂ ਜ਼ਰੂਰ ਦੇ ਮਤਲਬ ਕਿ ਲਿਖਣਾ, ਕਿਉਂਕਿ ਮੈਨੂੰ ਇਹ ਨਾ ਮੋਟੀਵੇਟ ਮਿਲਦਾ, ਮੈਨੂੰ ਵੀ ਪਤਾ ਹੋਵੇ ਵੀ ਕਿੱਥੋਂ ਕਿੱਥੋਂ ਮੇਰੇ ਜਿਹੜੀ ਫੈਮਿਲੀ ਹੈ ਕਿ ਮੈਨੂੰ ਦੇਖਦੀ ਹੈ ਤੇ ਮੇਰੀ ਵੀਡੀਓ ਜਿਹੜੀ ਪਸੰਦ ਕਰਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮੇਰੇ ਨਾਲ ਜੁੜੇ ਹੋ। ਤੇ ਇਸੇ ਤਰ੍ਹਾਂ ਹੀ ਆਪਣੀ ਖੂਬਸੂਰਤੀ ਨੂੰ ਬਰਕਰਾਰ ਰੱਖੋ। ਜ਼ਰੂਰੀ ਨਹੀਂ ਹੈਗਾ ਕਿ ਸਭ ਕੁਝ ਪੈਸਾ ਹੈ ਜਾਂ ਸਭ ਕੁਝ ਕੋਠੀਆਂ ਕਾਰਾਂ ਨੇ। ਇੱਕ ਇਨਸਾਨ ਕੋਲੋਂ ਥੋੜ੍ਹੀ ਜਿਹੀ ਪਰਸਨੈਲਿਟੀ ਹੋਵੇ, ਬਿਊਟੀ ਹੋਵੇ ਨਾ, ਉਹਦੇ ਨਾਲ ਹੀ ਪ੍ਰਭਾਵ ਦੂਸਰੇ 'ਤੇ ਬਹੁਤ ਅੱਛਾ ਪੈਂਦਾ ਹੈ, ਠੀਕ ਹੈ। ਅੱਜ ਕੱਲ੍ਹ ਇਹੀ ਹੁੰਦਾ ਹੈ ਕਿ ਥੋੜ੍ਹਾ ਜਿਹਾ ਇਨਸਾਨ ਖੂਬਸੂਰਤ ਲੱਗੇ ਤਾਂ ਦੂਸਰੇ ਇਨਸਾਨ ਦੇ ਕੋਲ ਖੜ੍ਹਨ ਦੇ ਕਾਬਿਲ ਹੁੰਦਾ, ਕਿਉਂਕਿ ਅੱਜ ਕੱਲ੍ਹ ਚੱਲ ਹੀ ਇਹੀ ਰਿਹਾ ਹੈ, ਹੈ ਨਾ। ਪੈਸਾ ਨਹੀਂ ਮਾਇਨੇ ਰੱਖਦਾ, ਮੈਨੂੰ ਨਹੀਂ ਹੈਗਾ ਮੈਂ ਕਹਿੰਦੀ ਵੀ ਪੈਸਾ ਹੋਵੇ, ਪੈਸਾ ਕਿਸੇ ਨੇ ਦੇਖਣਾ ਨਹੀਂ ਹੈਗਾ, ਕਿਸੇ ਨੇ ਖਾਣਾ ਪੀਣਾ ਨਹੀਂ ਆਪਣਾ ਦੇਖਣਾ। ਤੇ ਥੋੜ੍ਹਾ ਜਿਹਾ ਪਰਸਨੈਲਿਟੀ ਵਾਲੇ ਬਣੋ, ਥੋੜ੍ਹਾ ਜਿਹਾ ਝਿਜਕ ਝਾਣ ਤੋਂ ਬਚੋ ਕਿ ਜਿਹੜਾ ਆਪਾਂ ਕਿਸੇ ਕੋਲ ਖੜ੍ਹ ਕੇ ਝਿਜਕ ਜਾਂਦੇ ਹਾਂ ਵੀ ਸਾਡੇ ਫੇਸ 'ਤੇ ਛਾਈਆਂ ਨਾ, ਅਗਲਾ ਬੰਦਾ ਕੀ ਸੋਚਦਾ ਹੋਣਾ, ਹਾਏ ਮੈਂ ਕਿੱਦਾਂ ਦੀ ਲੱਗ ਰਹੀ ਹਾਂ, ਹਾਏ ਮੈਂ ਇੱਦਾਂ ਦੀ ਲੱਗ ਰਹੀ ਹਾਂ, ਇਹ ਚੀਜ਼ਾਂ ਕੱਢ ਦੇਵੋ। ਤੇ ਲਓ ਜੀ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ 'ਚ। ਦੋ ਵੀਡੀਓ ਆਉਣਗੀਆਂ, ਦੁਪਹਿਰ ਨੂੰ ਇੱਕ ਸ਼ਾਮ ਨੂੰ, ਜ਼ਰੂਰ ਦੇਖਣਾ। ਤੇ ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ, ਬਾਏ ਬਾਏ।